ਦੂਰ ਪਿਆ ਏ, ਕਿਉਂਕਿ ਦੇਸ਼ ਦੇ ਵਿੱਚ ਇੱਕ ਵਾਰ ਜੰਗ ਦਾ ਮਾਹੌਲ ਸੀ। ਲਗਾਤਾਰ ਭਾਰਤ ਪਾਕਿਸਤਾਨ ਦੇ ਸਬੰਧ ਵਿਗੜਦੇ ਜਾ ਰਹੇ ਸਨ, ਜਿੱਥੇ ਡਰੋਨਾਂ ਨਾਲ ਹਮਲਾ ਹੋ ਰਿਹਾ ਸੀਗਾ ਤੇ ਜਿਸ ਕਾਰਨ ਇੱਕ ਵਾਰ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਜ਼ਰੂਰ ਸੀ। ਹਾਲਾਂਕਿ ਵੱਖ-ਵੱਖ ਐਡਵਾਈਜ਼ਰੀਆਂ ਜਾਰੀ ਕੀਤੀਆਂ ਗਈਆਂ ਸੀ, ਪਰ ਜਿਸ ਦੇ ਚੱਲਦਿਆਂ ਹੁਣ ਰਾਹਤ ਦੀ ਖਬਰ ਆਈ ਹੈ, ਜਿਸ ਨੂੰ ਲੈ ਕੇ ਟਵੀਟ ਕੀਤਾ USA ਦੇ ਰਾਸ਼ਟਰਪਤੀ ਵੱਲੋਂ। ਉਹਨਾਂ ਵੱਲੋਂ ਕਿਹਾ ਗਿਆ ਕਿ ਇਹਨਾਂ ਭਾਰਤ ਅਤੇ ਪਾਕਿਸਤਾਨ ਵਿਚਕਾਰ ਜਿਹੜੀ ਹੈਗੀ ਹੈ ਸਮਝੌਤਾ ਕਰਾ ਦਿੱਤਾ ਗਿਆ ਹੈ ਤੇ ਜੰਗ ਜਿਹੜੀ ਹੈਗੀ ਹੈ ਇੱਕ ਵਾਰ ਰੁਕ ਗਈ ਹੈ। ਸੋ ਇੱਕ ਵਾਰ ਦੇਸ਼ ਵਾਸੀਆਂ ਲਈ ਇਹ ਰਾਹਤ ਦੀ ਖਬਰ ਹੈ, ਕਿਉਂਕਿ ਲਗਾਤਾਰ ਹਰ ਇੱਕ ਪਾਸੇ ਇਹੀ ਚਰਚਾ ਛਿੜੀ ਹੋਈ ਸੀ। ਹਰ ਪਾਸੇ ਜਿਹੜਾ ਹੈਗਾ ਜੰਗ ਦਾ ਮਾਹੌਲ ਤੇ ਗੱਲਾਂ ਬਾਤਾਂ ਹੋ ਰਹੀਆਂ ਸੀ, ਲੋਕਾਂ ਨੂੰ ਕੰਮਕਾਰ ਦੇ ਵਿੱਚ ਦਿੱਕਤ ਆ ਰਹੀ ਸੀ। ਤਾਂ ਜਿਸ ਦੇ ਚੱਲਦਿਆਂ ਹੁਣ ਇਹ ਖਬਰ ਆਈ ਹੈ ਕਿ ਇਹਨਾਂ ਦੇ ਵਿੱਚ ਜਿਹੜਾ ਸਮਝੌਤਾ ਹੋ ਚੁੱਕਿਆ ਹੈ, ਸੀਜ਼ ਫਾਇਰ ਹੋ ਚੁੱਕਿਆ ਹੈ, ਕੋਈ ਵੀ ਦੋਹੇ ਪਾਸਿਓਂ ਜਿਹੜੇ ਦੇਸ਼ ਨੇ ਕੋਈ ਵੀ ਫਾਇਰ ਨਹੀਂ ਕਰੇਗਾ। ਸੋ ਇੱਕ ਵਾਰ ਜਿਹੜੀ ਹੈ ਰਾਹਤ ਮਹਿਸੂਸ ਲੋਕ ਕਰ ਰਹੇ ਨੇ। ਹਾਲੇ ਤੱਕ ਜਿਹੜੀ ਕਈ ਲੋਕਾਂ ਤੱਕ ਇਹ ਜਾਣਕਾਰੀ ਨਹੀਂ ਮਿਲੀ, ਕਿਉਂਕਿ ਲੋਕ ਹਜੇ ਵੀ ਫੋਨ ਕਰ ਰਹੇ ਨੇ ਕਿ ਵਾਕਈ ਇਹ ਚੀਜ਼ ਹੋਈ ਆ ਜਾਂ ਨਹੀਂ ਹੋਈਗੀ। ਪਰ ਇਹਦੇ ਵਿੱਚ ਦੱਸ ਦਈਏ ਕਿ ਇਹ ਹੁਣ ਕੁਝ ਸਮਾਂ ਪਹਿਲਾਂ ਅਪਡੇਟ ਹੋਈ ਹੈ। ਗ੍ਰਹਿ ਮੰਤਰਾਲੇ ਵੱਲੋਂ ਵੀ ਜਿਹੜਾ ਇਸ ਚੀਜ਼ ਦਾ ਕਹਿ ਦਿੱਤਾ ਗਿਆ ਹੈ ਕਿ ਇੱਕ ਵਾਰ ਜਿਹੜੀ ਹੈਗੀ ਦੋਹੇਂ ਦੇਸ਼ਾਂ ਦੇ ਵਿੱਚ ਸਹਿਮਤੀ ਬਣ ਚੁੱਕੀ ਹੈ, ਸੀਜ਼ ਫਾਇਰ ਹੋ ਚੁੱਕਿਆ ਹੈ, ਕੋਈ ਵੀ ਹੁਣ ਦੇਸ਼ ਜਾਂ ਪਾਕਿਸਤਾਨ ਹੈ ਜਾਂ ਇੱਧਰਲੇ ਪਾਸਿਓਂ ਕੋਈ ਵੀ ਫਾਇਰ ਨਹੀਂ ਕਰੇਗਾ। ਇਹ ਜਿਹੜਾ ਮਸਲਾ ਹੈ USA ਦੇ ਐਂਟਰੀ ਤੋਂ ਬਾਅਦ, ਕਿਉਂਕਿ ਕੁਝ ਲੋਕ ਦੇਸ਼ 'ਚ ਨੇ ਉਹ ਕਹਿ ਰਹੇ ਸਨ ਕਿ ਅਜਿਹੀ ਘਟਨਾ ਨਹੀਂ ਹੋਣੀ ਚਾਹੀਦੀ, ਜੰਗ ਨਹੀਂ ਲੱਗਣੀ ਚਾਹੀਦੀ, ਕਿਉਂਕਿ ਜੰਗ ਕਿਸੇ ਵੀ ਚੀਜ਼ ਦਾ ਹੱਲ ਨਹੀਂ। ਹਾਲਾਂਕਿ ਦੇਸ਼ ਦੇ ਲੋਕ ਵੀ ਇਹੀ ਚੀਜ਼ ਚਾਹੁੰਦੇ ਸਨ ਕਿ ਜੰਗ ਦੇ ਨਾਲ ਕੋਈ ਹੱਲ ਨਹੀਂ ਹੈਗਾ ਗਾ, ਇਸ ਨਾਲ ਬੈਠ ਕੇ ਗੱਲਬਾਤ ਕੀਤੀ ਜਾਵੇ। ਕਿਉਂਕਿ ਇਸ ਘਟਨਾ ਦੀ ਗੱਲ ਕਰੀਏ ਤਾਂ ਇਹ ਹੋਣ ਦਾ ਕਾਰਨ ਇਹ ਬਣਿਆ ਕਿ ਜੋ ਪਿਛਲੇ ਸਮੇਂ ਦੇ ਵਿੱਚ ਜੰਮੂ ਕਸ਼ਮੀਰ ਦੇ ਪੁਲਵਾਮਾ ਦੇ ਵਿੱਚ ਜੋ ਅਟੈਕ ਹੋਇਆ ਸੀ, ਅੱਤਵਾਦੀ ਹਮਲਾ ਹੋਇਆ ਸੀ, ਉਸ ਦੇ ਵਿੱਚ ਕਈ ਭਾਰਤੀ ਨਾਗਰਿਕਾਂ ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਅੱਤਵਾਦ ਦੇ ਖਿਲਾਫ ਜਿਹੜਾ ਹੈਗਾ ਦੇਸ਼ ਵੱਲੋਂ ਕਾਰਵਾਈ ਕੀਤੀ ਗਈ ਸੀ। ਪਾਕਿਸਤਾਨ ਦੇ 9 ਦੇ ਕਰੀਬ ਗੁਪਤ ਟਿਕਾਣਿਆਂ ਤੇ ਜਿਹੜਾ ਹੈਗਾ ਸਟ੍ਰਾਈਕ ਕੀਤੀ ਗਈ ਸੀਗੀ ਤੇ ਜਿਸ ਤੋਂ ਬਾਅਦ ਪਾਕਿਸਤਾਨ ਵੱਲੋਂ ਜਿਹੜਾ ਹੈਗਾ ਜਿਹੜੇ ਇੱਧਰ ਨੂੰ ਡਰੋਨ ਭੇਜਣੇ ਸ਼ੁਰੂ ਕਰਤੇ। 2 ਦਿਨਾਂ ਲਗਾਤਾਰ ਦੇਸ਼ ਦੇ ਵਿੱਚ ਡਰੋਨ ਵੇਖੇ ਜਾ ਰਹੇ ਸਨ ਕਈ ਥਾਵਾਂ ਦੇ ਉੱਪਰ, ਬਠਿੰਡਾ, ਅੰਮ੍ਰਿਤਸਰ, ਜਲੰਧਰ ਤੇ ਪਠਾਨਕੋਟ, ਕਈ ਥਾਵਾਂ ਤੇ ਜਿਹੜਾ ਹੈਗਾ ਦੇਖੇ ਗਏ ਸੀ। ਫਰੀਦਕੋਟ ਦੇ ਵਿੱਚ ਵੀ ਡਰੋਨ ਆਉਣ ਦੀ ਖਬਰ ਮਿਲੀ ਸੀਗੀ। ਪਰ ਜਿਸ ਦੇ ਚੱਲਦਿਆਂ ਸਰਕਾਰ ਵੱਲੋਂ ਪਹਿਲਾਂ ਐਡਵਾਈਜ਼ਰੀ ਜਾਰੀ ਕੀਤੀਆਂ ਗਈਆਂ ਸੀ, ਮੌਕ ਡਰਿਲ ਕੀਤੇ ਗਏ ਸੀ ਕਿ ਕਿਸ ਤਰ੍ਹਾਂ ਲੋਕਾਂ ਨੂੰ ਸੁਚੇਤ ਰਹਿਣਾ। ਪਰ ਇਸ ਦੇ ਚੱਲਦਿਆਂ ਜਿਹੜੀ ਹੁਣ ਖਬਰ ਆਈ ਹੈ, ਇਹ ਬਹੁਤ ਰਾਹਤ ਵਾਲੀ ਖਬਰ ਹੈ ਕਿ ਇਸ ਵਾਰ ਲੋਕ ਹੁਣ ਘਰਾਂ ਦੇ ਵਿੱਚ ਸੇਫ ਮਹਿਸੂਸ ਕਰਨਗੇ, ਕਿਸੇ ਵੀ ਤਰ੍ਹਾਂ ਦੀ ਟੈਨਸ਼ਨ ਲੋਕਾਂ ਦੇ ਸਿਰ ਤੇ ਨਹੀਂ ਹੋਵੇਗੀ। ਹਾਲਾਂਕਿ ਪ੍ਰਸ਼ਾਸਨ ਵੱਲੋਂ ਇਸ ਬਾਰੇ ਕੋਈ ਪੁਖਤਾ ਹਜੇ ਤੱਕ ਅਨਾਉਂਸਮੈਂਟ ਨਹੀਂ ਕੀਤੀ ਗਈ ਕਿ ਇਸ ਬਾਰੇ, ਕਿਉਂਕਿ ਖਬਰਾਂ ਦੇ ਵਿੱਚ ਚਰਚਾ ਸ਼ੁਰੂ ਹੋ ਚੁੱਕੀ ਹੈ, ਬਿਆਨ ਆਉਣੇ ਸ਼ੁਰੂ ਹੋ ਚੁੱਕੇ ਨੇ ਕਿ ਇਹ ਜੰਗ ਰੁਕ ਚੁੱਕੀ ਹੈ। ਪਰ ਜੋ ਜਿਹੜੀਆਂ ਧਾਰਾਵਾਂ ਜਾਂ ਜੋ ਜ਼ਿਲ੍ਹਿਆਂ ਪੱਧਰ ਦੇ ਉੱਪਰ ਜਿਵੇਂ ਕਿ ਰਾਤ ਦੇ ਸਮੇਂ ਜੋ ਕਿਹਾ ਗਿਆ ਸੀਗਾ ਬਲੈਕ ਆਊਟ ਦਾ ਜਾਂ ਇਹ ਚੀਜ਼ਾਂ ਨੇ, ਇਹਦੀ ਚੀਜ਼ ਉੱਪਰ ਜਿਹੜਾ ਹੈਗਾ ਪ੍ਰਸ਼ਾਸਨ ਵੱਲੋਂ ਹੁਣ ਅਗਲੇ ਆਦੇਸ਼ ਆਉਣ ਤੋਂ ਬਾਅਦ ਜਿਹੜਾ ਹੈਗਾ ਨਿਰਦੇਸ਼ ਜਾਰੀ ਕੀਤੇ ਜਾਣਗੇ। ਉਹ ਵੀ ਤੁਹਾਡੇ ਤੱਕ ਪਹੁੰਚਾਵਾਂਗੇ ਕਿ ਨਵੇਂ ਕੀ ਆਦੇਸ਼ ਆਏ ਨੇ, ਕਿਉਂਕਿ ਇੱਕ ਵਾਰ ਜਦੋਂ ਹੁਣ ਜੰਗ ਦਾ ਮਾਹੌਲ ਸੀ, ਉਹ ਇੱਕ ਵਾਰ ਸ਼ਾਂਤ ਹੋ ਚੁੱਕਿਆ ਹੈ ਤੇ ਹੁਣ ਜਿਹੜੇ ਹੈਗੇ ਆ, ਜਿਹੜੀਆਂ ਐਡਵਾਈਜ਼ਰੀਆਂ ਜਾਰੀ ਕੀਤੀਆਂ ਗਈਆਂ ਸਨ, ਉਹਨਾਂ ਨੂੰ ਇੱਕ ਵਾਰ ਜਿਹੜਾ ਵਾਪਸ ਲਿਆ ਜਾਵੇਗਾ। ਤੇ ਜੋ ਬਲੈਕ ਬੋਰਡ ਦਾ ਸੀਗਾ, ਆਊਟ ਸੀਗਾ, ਉਸ ਦੇ ਬਾਰੇ ਹੁਣ ਫਿਲਹਾਲ ਦੀ ਗੱਲ ਕਰੀਏ ਤਾਂ, ਸਿੱਧੇ ਤੌਰ ਤੇ ਗੱਲ ਕਰੀਏ ਤਾਂ ਹੁਣ ਨਹੀਂ ਹੋਵੇਗਾ, ਪਰ ਜਿਹੜੀ ਅਫੀਸ਼ੀਅਲੀ ਹੈਗੀ ਆ, ਅਫੀਸ਼ੀਅਲੀ ਪ੍ਰਸ਼ਾਸਨ ਇਸ ਬਾਰੇ ਡਿਪਟੀ ਕਮਿਸ਼ਨਰ ਵੱਖ-ਵੱਖ ਜ਼ਿਲ੍ਹਿਆਂ ਦੇ ਇਹਨੂੰ ਜਾਰੀ ਕਰਨਗੇ, ਕਿਉਂਕਿ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਅੰਦਾਜ਼ੇ ਨਾਲ ਸਕੂਲਾਂ ਵਿੱਚ ਛੁੱਟੀਆਂ ਕੀਤੀਆਂ ਗਈਆਂ ਸੀ। ਸਭ ਤੋਂ ਵੱਡੀ ਗੱਲ ਹੈ ਕਿ ਹੁਣ ਸੋਮਵਾਰ ਤੋਂ ਸਕੂਲ ਵੀ ਜਿਹੜੇ ਖੁੱਲ੍ਹਣ ਜਾ ਸਕਦੇ ਆ। ਇਹਦੇ ਬਾਰੇ ਵੀ, ਕਿਉਂਕਿ ਸ਼ੁੱਕਰ, ਸ਼ਨੀ ਅਤੇ ਐਤਵਾਰ ਵਿੱਚ ਐਤਵਾਰ ਆ ਗਿਆ ਸੀਗਾ, ਜਿਹੜੇ ਸਕੂਲ ਬੰਦ ਕੀਤੇ ਹੋਏ ਸੀਗੇ, ਤੇ ਹੁਣ ਸੋਮਵਾਰ ਤੋਂ ਜਿਹੜਾ ਹੈ ਸਕੂਲਾਂ ਦਾ ਵੀ ਜਿਹੜਾ ਆਦੇਸ਼ ਆ ਜਾਣਗੇ, ਉਹਦੇ ਬਾਰੇ ਵੀ ਤੁਹਾਨੂੰ ਅਪਡੇਟ ਦੇਵਾਂਗੇ। ਜਿਹੜੇ ਬਾਜ਼ਾਰਾਂ ਦੇ ਵਿੱਚ ਜੋ ਮਾਹੌਲ ਸੀ, ਉਹ ਇੱਕ ਵਾਰ ਖੁੱਲ੍ਹ ਚੁੱਕੇ ਨੇ, ਲੋਕਾਂ ਆਪਦੇ ਕੰਮਾਂ ਕਾਰਾਂ ਤੇ ਆ ਜਾ ਰਹੇ ਨੇ, ਬਾਹਰ ਹੁਣ ਸੇਫ ਮਹਿਸੂਸ ਕਰ ਰਹੇ, ਕਿਉਂਕਿ ਸੀਜ਼ ਫਾਇਰ ਹੋ ਚੁੱਕਿਆ ਹੈ, ਦੋਹਾਂ ਦੇਸ਼ਾਂ ਵਿੱਚ ਸਹਿਮਤੀ ਹੋ ਚੁੱਕੀ ਹੈ, ਕੋਈ ਵੀ ਜਿਹੜੀ ਹੈਗਾ ਕੋਈ ਵੀ ਇਸ ਚੀਜ਼ ਦੀ ਉਲੰਘਣਾ ਨਹੀਂ ਕਰੇਗਾ। USA ਦੀ ਐਂਟਰੀ ਤੋਂ ਬਾਅਦ ਇਹ ਸਾਰਾ ਮਸਲਾ ਜਿਹੜਾ ਠੰਡਾ ਪਿਆ, ਜਿਹਦੇ ਨਾਲ ਲੋਕ ਇੱਕ ਵਾਰ ਰਾਹਤ ਮਹਿਸੂਸ ਕਰ ਰਹੇ ਨੇ। ਇਹਦੇ ਵਿੱਚ ਕੀ ਕੁਛ ਹੋਇਆ, ਕੀ ਕਾਰਨ ਬਣੇ, ਇਹ ਆਪਾਂ ਕਿਸੇ ਫੇਰ ਦਿਨ ਬੈਠਾਂਗੇ, ਇਸ ਚੀਜ਼ ਤੇ ਖੁੱਲ੍ਹ ਕੇ ਗੱਲਬਾਤ ਕਰਾਂਗੇ, ਕਿਉਂਕਿ ਲਗਾਤਾਰ ਸਰਕਾਰਾਂ ਤੇ ਸਵਾਲ ਖੜ੍ਹੇ ਹੋ, ਕੇਂਦਰ ਸਰਕਾਰ ਤੇ ਵੀ ਸਵਾਲ ਖੜ੍ਹੇ ਹੋ ਰਹੇ ਸੀ, ਪਰ ਜੋ ਮਾਹੌਲ ਸੀਗਾ ਉਸ ਸਮੇਂ ਇਹ ਮਾਹੌਲ ਨਹੀਂ ਬਣਦਾ ਸੀ ਕਿ ਇਹਨਾਂ ਚੀਜ਼ਾਂ ਉੱਤੇ ਵਿਚਾਰ ਵਿਮਰਸ਼ ਕੀਤੀ ਜਾਵੇ। ਪਰ ਇਸ ਚੀਜ਼ ਉੱਪਰ ਹੁਣ ਲੋਕਾਂ ਦੇ ਵਿਚਾਰ ਜੋ ਆਉਣਗੇ, ਉਹ ਵੀ ਤੁਹਾਡੇ ਤੱਕ ਸਨਮੁਖ ਕਰਾਂਗੇ। ਤੇ ਦੂਜੇ ਪਾਸੇ ਹੁਣ ਇਸ ਵਕਤ ਜਿਹੜਾ ਹੈਗਾ ਤੁਸੀਂ ਹੁਣ ਸੇਫ ਮਹਿਸੂਸ ਕਰ ਸਕਦੇ ਹੋ, ਹੁਣ ਤੁਸੀਂ ਆਪਦੇ ਕੰਮਾਂ ਕਾਰਾਂ ਨੂੰ ਜਾ ਸਕਦੇ ਹੋ। ਕੁਝ ਸਮੇਂ ਬਾਅਦ ਵੱਖ-ਵੱਖ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਵੱਲੋਂ ਇਹ ਆਦੇਸ਼ ਜਾਰੀ ਕੀਤੇ ਜਾਣਗੇ ਕਿ ਅੱਜ ਬਲੈਕ ਆਊਟ ਹੋਊਗਾ ਕਿ ਨਹੀਂ ਹੋਊਗਾ। ਪਰ ਫਿਲਹਾਲ ਦੀ ਗੱਲ ਕਰੀਏ ਤਾਂ ਜਿਵੇਂ ਕਿ ਸਮਝੌਤਾ ਹੋ ਚੁੱਕਿਆ, ਤਾਂ ਬਲੈਕ ਆਊਟ ਜਾਂ ਅਜਿਹੀ ਚੀਜ਼ ਕੋਈ ਵੀ ਨਹੀਂ ਕੀਤੀ ਜਾਵੇਗੀ ਤੇ ਸਕੂਲ ਵੀ ਖੁੱਲ੍ਹਣਗੇ, ਸਾਰਾ ਕੁਝ ਓਪਨ ਹੋਵੇਗਾ, ਆਮ ਦੀ ਤਰ੍ਹਾਂ ਜਿਹੜੀ ਜ਼ਿੰਦਗੀ ਚੱਲੇਗੀ। ਪਰ ਇੱਥੇ ਸਵਾਲ ਖੜ੍ਹੇ ਹੋ ਜਾਂਦੇ ਨੇ ਉਹਨਾਂ ਲੋਕਾਂ ਤੇ ਜਿਨ੍ਹਾਂ ਵੱਲੋਂ ਇਸ ਸਮੇਂ ਦੇ ਵਿੱਚ ਦੇਸ਼ ਦਾ ਸਾਥ ਦੇਣ ਦੀ ਬਜਾਏ ਹੁੜਕਮ ਮਚਾਇਆ ਸੀ, ਸਮਾਨ ਇਕੱਠਾ ਕਰਨ ਤੇ ਲੱਗੇ ਸੀ, ਡੀਜ਼ਲ ਪੈਟਰੋਲ ਇਕੱਠਾ ਕਰਨ ਤੇ ਲੱਗੇ ਸੀ। ਉਹਨਾਂ ਵਾਸਤੇ ਇਹ ਬਹੁਤ ਨਿੰਦਣਯੋਗ ਸੀ, ਕਿਉਂਕਿ ਇਸ ਸਮੇਂ ਲੋੜ ਸੀ ਦੇਸ਼ ਦੇ ਨਾਲ ਖੜ੍ਹਨ ਦੀ। ਤੇ ਸੋ ਸਾਰੇ ਪੰਜਾਬੀਆਂ ਨੇ, ਸਾਰੇ ਲੋਕਾਂ ਨੇ ਉਮੀਦ ਕੀਤੀ ਸੀ ਕਿ ਜੰਗ ਨਾ ਲੱਗੇ, ਕਿਉਂਕਿ ਜੇਕਰ ਜੰਗ ਲੱਗਦੀ ਹੈ ਤਾਂ ਸਿੱਧੇ ਤੌਰ ਤੇ ਜ਼ਿਆਦਾ ਨੁਕਸਾਨ ਜਿਹੜਾ ਪੰਜਾਬ ਦਾ ਹੋਵੇਗਾ, ਕਿਉਂਕਿ ਪਾਕਿਸਤਾਨ ਦੇ ਬਾਰਡਰਾਂ ਦੇ ਨਾਲ ਪੰਜਾਬ ਤੇ ਜੰਮੂ ਕਸ਼ਮੀਰ ਦਾ ਏਰੀਆ ਜ਼ਿਆਦਾ ਲੱਗਦਾ ਤੇ ਜ਼ਿਆਦਾ ਜਿਹੜਾ ਇੱਧਰ ਖਤਰਾ ਹੋਣਾ ਸੀਗਾ। ਪਰ ਇਸ ਖਬਰ ਆਉਣ ਤੋਂ ਬਾਅਦ ਜਿਹੜਾ ਇੱਕ ਵਾਰ ਸਾਰਿਆਂ ਦੇ ਲੋਕਾਂ ਦੇ ਚਿਹਰਿਆਂ ਤੇ ਮੁਸਕਾਨ ਆ ਚੁੱਕੀ ਹੈ, ਕਿਉਂਕਿ ਪਿਛਲੇ ਸਮੇਂ ਤੋਂ ਗੱਲ ਕਰੀਏ ਤਾਂ ਲਗਾਤਾਰ ਕੋਈ ਨਾ ਕੋਈ ਮਾਰ ਦੇਸ਼ ਵਾਸੀਆਂ ਤੇ ਪੈ ਰਹੀ ਹੈਗੀ ਆ, ਚਾਹੇ ਪਿਛਲੇ ਸਮੇਂ ਦੇ ਵਿੱਚ ਨੋਟਬੰਦੀ ਹੋਵੇ, ਉਸ ਤੋਂ ਬਾਅਦ GST ਹੋਵੇ, ਫਿਰ ਉਸ ਤੋਂ ਕਾਲੇ ਦੌਰ ਚੱਲਦੀ ਗੱਲ ਕਰੀਏ ਤਾਂ ਫਿਰ ਜਿਹੜਾ ਹੈਗਾ ਲੋਕਡਾਊਨ ਲੱਗੇ ਆ ਕਰੋਨਾ ਕਾਲ ਦੇ ਦੌਰਾਨ, ਕਾਫੀ ਨੁਕਸਾਨ ਪਹਿਲਾਂ ਲੋਕਾਂ ਨੂੰ ਝੱਲਣਾ ਪਿਆ, ਕੰਮਕਾਰ ਪ੍ਰਭਾਵਿਤ ਹੋ ਚੁੱਕੇ ਸੀ। ਹੁਣ ਵੀ ਜੋ ਮਾਹੌਲ ਬਣਿਆ ਸੀ, ਇਸ ਨਾਲ ਵੀ ਲੋਕਾਂ ਦੇ ਇੱਕ ਵਾਰ ਕੰਮਕਾਰ ਪ੍ਰਭਾਵਿਤ ਹੋ ਚੁੱਕੇ ਸੀ, ਲੋਕ ਕੰਮ ਖਰੀਦੋ ਫਰੋਖਤ ਨਹੀਂ ਕਰ ਰਹੇ ਸਨ। ਤੋ ਇਸ ਕਾਰਨ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਸੀ। ਤੋ ਇਸ ਸਮੇਂ ਇੱਕ ਰਾਹਤ ਜਿਹੜਾ ਦੇਸ਼ ਦੇ ਵਾਸੀਆਂ ਨੂੰ ਮਿਲੀ ਹੈ, ਖਾਸ ਕਰਕੇ ਪੰਜਾਬ ਦੇ ਲੋਕਾਂ ਨੂੰ ਮਿਲੀ ਹੈ ਕਿ ਜਿਹੜੀ ਸਮਝੌਤਾ ਹੋ ਚੁੱਕਿਆ, ਸੀਜ਼ ਫਾਇਰ ਹੋ ਚੁੱਕਿਆ, ਦੋਹੀਂ ਦੇਸ਼ਾਂ ਦੇ ਵਿੱਚ ਕੋਈ ਵੀ ਹੁਣ ਇਸ ਦੀ ਉਲੰਘਣਾ ਨਹੀਂ ਕਰੇਗਾ, ਕਿਉਂਕਿ USA ਵੱਲੋਂ ਐਂਟਰੀ ਤੋਂ ਬਾਅਦ ਜਿਹੜਾ ਇੱਕ ਵਾਰ ਇਹ ਜੰਗ ਤੇ ਜਿਹੜੀ ਹੈਗੀ ਰੋਕ ਲਾ ਦਿੱਤੀ ਗਈ ਹੈ, ਜਿਸ ਦਾ ਕਿ ਅਸੀਂ ਉਹਨਾਂ ਲੋਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਵੱਲੋਂ ਜੋ ਸਰਕਾਰ ਦੀਆਂ ਐਡਵਾਈਜ਼ਰੀਆਂ ਸੀ ਉਹਨਾਂ ਨੂੰ ਮੰਨਦੇ ਹੋਏ ਉਹਨਾਂ ਨੂੰ ਪਾਲਣਾ ਕੀਤੀ ਗਈ, ਕਿਉਂਕਿ ਦਿੱਕਤਾਂ ਝੱਲੀਆਂ ਜ਼ਰੂਰ ਨੇ, ਪਰ ਇਹਦੇ ਵਿੱਚ ਹੁਣ ਜੋ ਲੋਕਾਂ ਦੀ ਹਰ ਥਾਵਾਂ ਤੇ ਅਰਦਾਸ ਕੀਤੀ ਜਾ ਰਹੀ ਸੀ, ਉਮੀਦ ਕੀਤੀ ਜਾ ਰਹੀ ਸੀ, ਉਹਨਾਂ ਨੂੰ ਜਿਹੜਾ ਬੂਰ ਪਿਆ ਤੇ ਜਿਹੜੀ ਹੁਣ ਇੱਕ ਵਾਰ ਜਿਹੜਾ ਹੈਗੀ ਹੈ ਜੰਗ ਰੁਕ ਗਈ ਹੈ। ਤੇ ਇਹਦੇ ਵਿੱਚ ਪ੍ਰਸ਼ਾਸਨਿਕ ਵੱਖ-ਵੱਖ ਜ਼ਿਲ੍ਹਿਆਂ ਦੇ, ਕਿਉਂਕਿ ਮੈਂ ਵਾਰ-ਵਾਰ ਉਹੀ ਗੱਲ ਕਰਦਾ, ਕਿਉਂਕਿ ਸ਼ਹਿਰ ਦੇ ਅੰਦਰ ਹਰ ਇੱਕ ਜ਼ਿਲ੍ਹੇ ਦੇ ਅੰਦਰ ਉਹੀ ਅਪਡੇਟ ਹੁੰਦੀ ਹੈ ਜਿਸ ਦੀ ਜੇ ਦੇਸ਼ ਦੇ ਵਿੱਚ ਉਹੀ ਗੱਲ ਹੁੰਦੀ ਹੈ ਜਿਹੜੀ ਜਿਹੜਾ ਹੈਗਾ ਹੋ ਜਾਵੇ। ਤੇ ਪਰ ਹੁਣ ਇੱਕ ਵਾਰ ਕਿਉਂਕਿ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜੋ ਐਡਵਾਈਜ਼ਰੀਆਂ ਜਾਰੀ ਕੀਤੀਆਂ ਸੀ, ਹੁਣ ਉਹਨਾਂ ਨੂੰ ਵਾਪਸ ਲੈਣ ਦੇ ਜਿਹੜੇ ਆਰਡਰ ਹੋਣਗੇ, ਉਹ ਜਿਵੇਂ ਜਿਵੇਂ ਆਉਣਗੇ ਤੁਹਾਨੂੰ ਉਸੇ ਹਿਸਾਬ ਨਾਲ ਇਹਦੇ ਬਾਰੇ ਜਾਣੂ ਕਰਾਇਆ ਜਾਵੇਗਾ। ਪਰ ਫਿਲਹਾਲ ਦੀ ਘੜੀ ਜਿਹੜੀ ਰਾਹਤ ਮਹਿਸੂਸ ਕਰ ਰਹੇ ਨੇ ਦੇਸ਼ ਦੇ ਲੋਕ, ਕਿਉਂਕਿ ਬੜੇ ਸਮਾਂ ਲੋਕਾਂ ਨੇ ਮਾੜੇ ਦੇਖੇ ਨੇ ਤੇ ਜੇਕਰ ਹੁਣ ਵੀ ਜੰਗ ਲੱਗਦੀ ਸੀ ਤਾਂ ਲੋਕਾਂ ਦੇ ਵਿੱਚ ਆਰਥਿਕ ਨੁਕਸਾਨ ਬਹੁਤ ਜ਼ਿਆਦਾ ਹੋਣਾ ਸੀ। ਤੇ ਉਹ ਇਸ ਕਰਕੇ ਹੁਣ ਜੋ ਸਮਝੌਤਾ ਹੋਇਆ, ਉਸ ਦੇ ਬਾਅਦ ਹੁਣ ਐਡਵਾਈਜ਼ਰੀਆਂ ਤੇ ਆਪਾਂ ਗੱਲ ਕਰਾਂਗੇ। ਹਾਲੇ ਤੱਕ ਜਿਹੜੀ ਹੈਗੀ ਕੋਈ ਵੀ ਐਡਵਾਈਜ਼ਰੀ ਪ੍ਰਸ਼ਾਸਨ ਨੂੰ ਜ਼ਿਲ੍ਹਾ ਪੱਧਰਾਂ ਤੇ ਨਹੀਂ ਕੀਤੀ ਗਈ, ਕਿਉਂਕਿ ਕੁਝ ਸਮਾਂ ਪਹਿਲਾਂ ਹੀ ਇਹ ਅਪਡੇਟ ਹੋਇਆ ਸੀ ਕਿ USA ਨਾਲ ਸਮਝੌਤਾ ਹੋ ਚੁੱਕਿਆ ਹੈਗਾ। USA ਵੱਲੋਂ ਜਿਹੜਾ ਸਮਝੌਤਾ ਕਰਾ ਦਿੱਤਾ ਗਿਆ ਹੈਗਾ, ਇਹ ਜੰਗ ਨੂੰ ਇੱਕ ਵਾਰ ਰੁਕਾ ਦਿੱਤਾ ਗਿਆ ਹੈਗਾ ਤੇ ਦੋਹੀਂ ਦੇਸ਼ਾਂ ਦੇ ਵਿੱਚ ਸਹਿਮਤੀ ਬਣੀ ਹੈ ਤੇ ਸਹਿਮਤੀ ਤੋਂ ਬਾਅਦ ਕੋਈ ਵੀ ਜਿਹੜਾ ਸੀਜ਼ ਫਾਇਰ ਨਹੀਂ ਕਰੇਗਾ। ਇੱਕ ਵਾਰ ਜਿਹੜੀ ਹੈਗੀ ਹੈ ਬਿਲਕੁਲ ਰੋਕ ਲਾ ਦਿੱਤੀ ਗਈ ਹੈਗੀ ਹੈ। ਤੇ ਹੁਣ ਇਹਦੇ ਵਿੱਚ ਸੋ ਇੱਕ ਵਧੀਆ ਫੈਸਲਾ ਹੋਇਆ ਤੇ ਲੋਕ ਇਸ ਚੀਜ਼ ਦੀ ਸ਼ਲਾਘਾ ਵੀ ਕਰ ਰਹੇ ਨੇ। ਤਕਰੀਬਨ 5 ਵਜੇ ਤੋਂ ਬਾਅਦ ਇਹ ਖਬਰ ਸਾਹਮਣੇ ਆਈ ਸੀਗੀ ਤੇ ਪਰ ਹੁਣ ਇਹਦੇ ਵਿੱਚ ਨਵੀਆਂ ਜੋ ਐਡਵਾਈਜ਼ਰੀਆਂ ਆਉਣਗੀਆਂ, ਉਹਦੇ ਬਾਰੇ ਤੁਹਾਨੂੰ ਅਸੀਂ ਆਪਣੇ ਚੈਨਲ ਤੇ ਜਾਣੂ ਕਰਾਵਾਂਗੇ ਵੀ ਕਿਹੜੇ-ਕਿਹੜੇ ਜ਼ਿਲ੍ਹਿਆਂ ਦੇ ਵਿੱਚ ਹੁਣ ਜਿਹੜਾ ਹੈਗਾ ਬਲੈਕ ਆਊਟ ਤੇ ਜਾਂ ਹੋਰ ਕੋਈ ਚੀਜ਼ਾਂ ਦੇ ਬਾਰੇ ਸੀ, ਉਹ ਸਾਰੇ ਵਾਪਸ ਲਏ ਜਾਂਦੇ ਨੇ। ਤੇ ਪਰ ਇਹਦੇ ਵਿੱਚ ਹੁਣ ਲੋਕਾਂ ਨੂੰ ਚਾਹੀਦਾ ਕਿ ਸੰਜਮ ਬਣਾਉਣ, ਵਧੀਆ ਜਿਸ ਤਰ੍ਹਾਂ ਲੋਕਾਂ ਨੇ ਸਾਥ ਦਿੱਤਾ ਉਸੇ ਤਰ੍ਹਾਂ ਰਹਿਣ ਤੇ ਨਵੀਂ ਅਪਡੇਟ ਆਉਂਦੀ ਹੈ ਉਹਦੇ ਬਾਰੇ ਤੁਹਾਨੂੰ ਅਸੀਂ ਜਾਣੂ ਕਰਾਵਾਂਗੇ। ਤੇ ਅੱਜ ਦੇ ਲਾਈਵ ਦੇ ਵਿੱਚ ਸਿਰਫ ਇੰਨਾ ਸੀ, ਤੁਹਾਡੇ ਨਾਲ ਗੱਲਬਾਤ ਕੀਤੀ ਜਾਵੇ ਇਸ ਜੰਗ ਦੇ ਉੱਪਰ ਕੀ ਖੱਟਿਆ, ਕੀ ਦੇਸ਼ ਨੇ ਨੁਕਸਾਨ ਝੱਲਿਆ, ਇਹਦੇ ਬਾਰੇ ਆਪਾਂ ਫੇਰ ਵੀ ਗੱਲਬਾਤ ਕਰਾਂਗੇ। ਪਰ ਫਿਲਹਾਲ ਦੀ ਗੱਲ ਕਰੀਏ ਤਾਂ ਲੋਕ ਹੁਣ ਸੇਫ ਮਹਿਸੂਸ ਕਰਨਗੇ ਤੇ ਇੱਕ ਚੰਗੇ ਨਾਗਰਿਕ ਹੋਣ ਦਾ ਲੋਕਾਂ ਨੇ ਸਬੂਤ ਦਿੱਤਾ ਤੇ ਸਾਰਿਆਂ ਦੀ ਬਹੁਤ ਬਹੁਤ ਧੰਨਵਾਦ। ਤੇ ਅਗਲੀ ਅਪਡੇਟ ਜੋ ਵੀ ਆਉਂਦੀ ਹੈ, ਉਹ ਤੁਹਾਡੇ ਤੱਕ ਸਾਂਝੀ ਜ਼ਰੂਰ ਕਰਾਂਗੇ। ਦੋਸਤੋ, ਜਿਉਂਦੇ ਵਸਦੇ ਰਹੋ, ਹੱਸਦੇ ਖੇਡਦੇ ਰਹੋ। ਧੰਨਵਾਦ।